Mai Bairagan Hoi Kamli Kalgi Wala Bhaldi Mai Bairagan Hoi Kamli Kalgi Wala Bhaldi. Mai Bairagan Hoi Kamli Kalgi Wala Bhaldi Mai Bairagan Hoi Kamli O Kalgi Wala Bhaldi. Kalgi Wala Bhaldi Kalgi Wala Bhaldi Kalgi Wala Bhaldi Kalgi Wala Bhaldi Kalgi Wala Kalgi Wala Bhaldi Kalgi Wala Bhaldi Mai Bairagan Hoi Kamli O Kalgi Wala Bhaldi Mai Bairagan Hoi Kamli Kalgi Wala Bhaldi.
ਕਰ ਬੰਦੇ ਤੂੰ ਬੰਦਗੀ, ਐ ਬੰਦੇ ਬੰਦਗੀ ਕਰ, ਬੰਦਗੀ ਕਰ, ਬੰਦਗੀ ਕਰ। ਬੰਦੇ ਤੂੰ ਬੰਦਗੀ, ਕਿਤਨਾ ਚਿਰ ਖੇ ਜਿਚਰ ਘਟ ਮੈਂ ਸਾਹ। ਅਵਲ ਤਾਂ ਜਿਤਨੇ ਸਵਾਸ ਹਨ, ਸਵਾਸ ਸਵਾਸ ਜਪ, ਪਰ ਜੇ ਤੂੰ ਇਤਨੇ ਸਵਾਸ ਨਹੀਂ ਜਪ ਸਕਦਾ ਤਾਂ ਸੁਬਹ ਸ਼ਾਮ ਦੇ ਜਿਤਨੇ ਸਵਾਸ ਹਨ ਉਹਨਾਂ ਵਿੱਚੋਂ ਲੇਖੇ ਲਾ, ਤਾਂ ਲੇਖੇ ਲੱਗਣਗੇ ਜੇ ਸੰਗਤ ਵਿੱਚ ਹਾਜ਼ਰ ਹੋਏਗਾ, ਸਤਸੰਗ ਵਿੱਚ ਬਹਿ ਕੇ ਜਪੇਗਾ ਸ੍ਰੀ ਵਾਹਿਗੁਰੂ। ਕਿਉਂਕਿ ਸੰਗਤ ਕੋ ਗੁਣ ਬਹੁਤ ਅਧਿਕਾਈ। ਜਿਹੜਾ ਸੰਗਤ 'ਚ ਬਹਿ ਕੇ ਅਸੀਂ ਜਪਦੇ ਹਾਂ, ਇਸ ਦਾ ਬੜਾ ਗੁਣ ਹੈ, ਇਸ ਦਾ ਬੜਾ ਮਹਾਤਮ ਹੈ। ਕਿਉਂਕਿ ਸੰਗਤ ਵਿੱਚ ਕੇ ਜਾਣੀਏ ਕੋਈ ਉਹੋ ਜਿਹਾ ਬੈਠਾ ਹੋਵੇ ਜਿਹੜਾ ਗਨਕਾ ਨੂੰ ਤੋਤਾ ਦੇ ਗਿਆ ਸੀ, ਤੇ ਉਸ ਤੋਤੇ ਦੇ ਸਦਕੇ ਗਨਕਾ ਪਾਪਣ ਕੰਜਰੀ ਤਰ ਗਈ। ਸੰਗਤ ਕੋ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੇ। ਸੂਆ ਤੋਤਾ, ਤੋਤੇ ਦੀ ਸੰਗਤ ਨਾਲ, ਪਰ ਤੋਤੇ ਨੂੰ ਸੰਗਤ ਕਿਸ ਦੀ? ਮਹਾਂਪੁਰਖ ਦੀ। ਤੇ ਇਹੋ ਜਿਹਾ ਕਈ ਗੁੱਝੇ ਹੀਰੇ ਸਤਸੰਗ ਵਿੱਚ ਮੌਜੂਦ ਹੁੰਦੇ, ਕਿਉਂਕਿ ਜਿਤਨਾ ਜਿਤਨਾ ਕੋਈ ਉੱਚਾ ਹੁੰਦਾ ਜਾਏ ਉਸ ਨੂੰ ਸਤਸੰਗ ਨਾਲ ਉਤਨਾ ਪਿਆਰ ਵੱਧਦਾ ਜਾਂਦਾ। ਉਸ ਦਿਨ ਕੋਈ ਕਹਿਣੇ ਲੱਗਾ ਵੀ ਜੇ ਘਰ ਬਹਿ ਕੇ ਜਪ ਲਵੇ ਤਾਂ ਸੰਗਤ ਵਿੱਚ ਆਉਣਾ ਜ਼ਰੂਰੀ ਹੈ। ਮੈਂ ਆਖਿਆ ਇਸ ਦਾ ਜਵਾਬ ਮੈਥੋਂ ਪੁੱਛਣ ਦੀ ਲੋੜ ਹੀ ਨਹੀਂ। ਬਾਬਾ ਜੀ ਆਖਦੇ ਸਨ ਜਿਸ ਵੇਲੇ ਬਹਿ ਕੇ ਜਪਦੇ ਹਾਂ ਕੋਈ ਉਹ ਰਸ ਤੇ ਸਵਾਦ ਹੁੰਦਾ, ਕਿਉਂਕਿ ਗੁਰੂ ਨਾਨਕ ਪ੍ਰਤੱਖ ਬੈਠਾ ਹੋਵੇ ਤੇ ਸਿੱਖ ਚਰਨਾਂ ਨੂੰ ਗਲੋਕੜੀ ਪਾਈ ਹੋਵੇ ਤੇ ਉੱਤੋਂ ਅੰਮ੍ਰਿਤ ਧਾਰ ਚੁਐ ਨਿਤ ਨਿੱਜਰ, ਉਹ ਧਾਰ ਅੰਮ੍ਰਿਤ ਦੀ ਉੱਤੋਂ ਪੈਂਦੀ ਹੋਵੇ। ਤੇ ਬਾਬਾ ਜੀ ਆਖਦੇ ਸਨ ਆ ਸਾਰੇ ਸੁੱਖ ਛੱਡ ਕੇ ਭਾਈ ਜੀ ਤੁਹਾਡੇ ਕੋਲ ਆ ਕੇ ਬਹਿੰਦੇ ਸੰਗਤ ਵਿੱਚ, ਸੰਗਤ ਵਿੱਚ ਆਉਂਦੇ। ਤਾਂ ਸੰਗਤ ਦਾ ਮਹਾਤਮ ਕੋਈ ਹੋਇਆ ਨਹੀਂ। ਏਡੀ ਮੰਜ਼ਿਲ ਤੋਂ ਆ ਕੇ ਤੇ ਸਤਸੰਗ ਵਿੱਚ ਬਹਿਣਾ ਤਾਂ ਮਤਲਬ ਇਹ ਹੈ ਕਿ ਇਹ ਮੰਜ਼ਿਲ ਉਸ ਨਾਲੋਂ ਵੀ ਉੱਤਮ ਸਮਝੀ ਹੈ।
ਕੋਈ ਵੀ ਮਹਾਂਪੁਰਖ, ਮਹਾਰਾਜ ਬਾਬਾ ਅਤਰ ਸਿੰਘ ਸਾਹਿਬ 12-12 ਸਾਲ ਭੋਰੇ ਵਿੱਚ ਗੁਜ਼ਾਰ ਕੇ ਮੁੜ ਆਏ ਤਾਂ ਸੰਗਤ ਦਾ ਮੰਡਲ ਸਾਜਿਆ, ਫਿਰ ਕੀਰਤਨ ਕੀਤਾ, ਫਿਰ ਧੁਨਾਂ ਲਾਈਆਂ। ਨਹੀਂ ਤੇ ਬਾਕੀ ਉਮਰ ਵੀ ਗੁਜ਼ਾਰ ਛੱਡਦੇ, ਪਰ ਨਹੀਂ, ਉਹ ਤਾਂ ਹੋ ਗਿਆ ਨਾ ਆਪ ਜਪੋ ਤੇ ਫਿਰ ਅਵਰਾ ਨਾਮ ਜਪਾਵੋ। ਜਿੱਥੇ ਫਿਰ ਜਪਣ ਜਪਾਵਣ ਦਾ ਸਿਲਸਿਲਾ ਹੋਵੇਗਾ, ਉੱਥੇ ਸੰਗਤ ਹੋਵੇਗੀ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਇਸ ਵਾਸਤੇ ਇਸ ਸਵਾਲ ਦਾ ਜਵਾਬ ਬਈ ਮੈਥੋਂ ਕੀ ਪੁੱਛਦਾ, ਬਾਬਾ ਜੀ ਦੇ ਅਮਲ ਵਿੱਚ ਇਹ ਜਵਾਬ ਮੌਜੂਦ ਹੈ ਕਿ ਸੰਗਤ ਵਿੱਚ ਆ ਕੇ ਬਹਿਣਾ, ਕਿਉਂਕਿ ਉਹਨਾਂ ਤਾਂ ਕੰਮ ਉਹੀ ਕਰਨਾ ਜਿਹੜਾ ਅੰਦਰ ਬਹਿ ਕੇ, ਜਿਹੜਾ ਬਾਹਰ ਬਹਿ ਕੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹਨਾਂ ਨੇ ਸਾਡੇ ਵਾਸਤੇ, ਸਾਨੂੰ ਸਮਝਾਉਣ ਵਾਸਤੇ, ਸਾਡੇ ਲਈ ਪੂਰਨੇ ਪਾਵਣ ਵਾਸਤੇ। ਬਾਬਾ ਜੀ ਕਹਿੰਦੇ ਸਨ, ਭਾਈ ਜੀ ਤੁਹਾਡੇ ਕੀਰਤਨ ਤੱਕ ਸਾਡਾ ਮਤਲਬ ਕੋਈ ਨਹੀਂ, ਅਸੀਂ ਤਾਂ ਤੁਹਾਨੂੰ ਪੜ੍ਹਾਈ ਪੜ੍ਹਾ ਰਹੇ ਹਾਂ, ਤੁਹਾਡੇ ਅੰਦਰ ਤਾਕਤ ਭਰ ਰਹੇ ਹਾਂ। ਤੇ ਉਸ ਵੇਲੇ ਖਿਆਲ ਆਉਂਦਾ ਸੀ ਵੀ ਕਿਹੜੀ ਤਾਕਤ ਭਰ ਰਹੇ ਹਨ, ਅਸੀਂ ਕੋਈ ਕੁਸ਼ਤੇ ਖਾਂਦੇ ਰਹਿੰਦੇ ਹਾਂ। ਪਰ ਬਾਬਾ ਜੀ ਆਖਦੇ ਸਨ, ਨਹੀਂ, ਜਿਹੜੀਆਂ ਸੰਗਤ ਵਿੱਚ ਘੜੀਆਂ ਬੀਤਦੀਆਂ ਹਨ, ਇਹ ਸਾਨੂੰ ਤਾਕਤ ਮਿਲਦੀ ਹੈ, ਸਾਨੂੰ ਬਲ ਪ੍ਰਾਪਤ ਹੁੰਦਾ ਹੈ। ਸੰਗਤ ਵਿੱਚ ਗੁਰੂ ਹੈ ਤੇ ਗੁਰੂ ਆਪਣਾ ਬਲ ਉਹਨੂੰ ਬਖਸ਼ਦਾ ਹੈ ਜਿਹੜਾ ਸੰਗਤ ਵਿੱਚ ਹਾਜ਼ਰ ਹੁੰਦਾ ਹੈ। ਇਸ ਵਾਸਤੇ ਸਤ ਸੰਗਤ ਆਧੀ ਘੜੀ, ਭਜਨ ਨ ਬਰਖ 50। ਸਤ ਸੰਗਤ ਆਧੀ ਘੜੀ, ਭਜਨ ਨ ਬਰਖ 50, ਜਥਾ ਮੇਘ ਆਧੀ ਘੜੀ, ਕੂਆ ਨ 12 ਮਾਸ। 12 ਮਹੀਨੇ ਖੂਹ ਚੱਲਦਾ ਰਿਹਾ, ਟਿੱਬੇ ਤੇ ਪਾਣੀ ਨ ਚੜਿਆ, ਪਰ ਮੀਂਹ ਆਇਆ ਤੇ ਵਸਿਆ, ਘੜੀ ਅੱਧੀ ਘੜੀ, ਟਿੱਬਾ ਵੀ ਹਰਿਆ ਭਰਿਆ ਹੋ ਗਿਆ। ਇਸੇ ਤਰ੍ਹਾਂ ਕੋਈ ਰਾਹ ਜਾਂਦਾ ਕਦੀ ਸੰਗਤ ਵਿੱਚ ਆਇਆ ਨਹੀਂ, ਰਾਹ ਜਾਂਦਾ ਇੱਧਰ ਝਾਤੀ ਪੈ ਗਈ, ਕੀ ਹੁੰਦਾ ਬਈ ਇੱਥੇ ਕੀਰਤਨ। ਆਏ ਤੇ ਫਿਰ ਜਾ ਹੀ ਨਾ ਸਕੇ, ਫਿਰ ਨਿਤ ਦੇ ਨੇਮੀ ਹੋ ਗਏ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਬਿਰਲਾ ਮੰਦਰ ਸਨ ਨਾ ਬੱਤੀਆਂ, ਬੜੀ ਰੌਣਕ, ਤੇ ਜਾ ਰਹੇ ਸਨ ਕੁਛ ਪ੍ਰੇਮੀ। ਇਹ ਰੌਣਕ ਵੇਖਣ ਵਾਸਤੇ, ਬੱਤੀਆਂ ਵੇਖਣ ਵਾਸਤੇ, ਮੰਦਰ ਨਾਲ ਮਤਲਬ ਨਹੀਂ, ਮੰਦਰ ਦੀਆਂ ਬੱਤੀਆਂ ਵੇਖਣੀਆਂ। ਤੇ ਐਮਐਮ ਰੋਡ ਤੋਂ ਲੰਘੇ, ਕੀਰਤਨ ਹੋ ਰਿਹਾ ਸੀ। ਇਸੇ ਤਰ੍ਹਾਂ ਸੰਗਤ ਅੱਜ ਜਿਤਨੀ ਹੁਣ ਅੰਦਰ ਬੈਠੀ ਹੈ ਨਾ, ਇਤਨੀ ਬਾਹਰ ਹੁੰਦੀ ਸੀ।
ਇੱਕ ਨੇ ਪੁੱਛਿਆ ਦੂਜੇ ਨੂੰ, ਬਈ ਇੱਥੇ ਕੀ ਹੈ? ਆਖਿਆ, ਪੱਕਾ ਪਤਾ ਤਾਂ ਨਹੀਂ, ਪਰ ਸੁਣਿਆ ਹੈ ਇੱਥੇ ਕੀਰਤਨ ਹੁੰਦਾ ਹੈ। ਅਖੇ ਚੱਲ ਖਾਂ ਜਰਾ ਸੁਣੀਏ। ਆ ਕੇ ਬੈਠੇ ਤੇ ਫਿਰ ਬੈਠੇ ਹੀ ਰਹੇ। ਜਿਸ ਵੇਲੇ ਕੀਰਤਨ ਦਾ ਪਿਆ ਭੋਗ ਤੇ ਉੱਠ ਕੇ ਪੁੱਛਦੇ ਨੇ, ਬਈ ਇੱਥੇ ਅੱਜ ਸੀ ਕਿ ਫਿਰ ਵੀ ਕਦੇ ਹੋਵੇਗਾ? ਉਹਨੇ ਆਖਿਆ, ਬਈ ਇੱਥੇ ਤਾਂ ਰੋਜ਼ ਦੋ ਵੇਲੇ ਹੁੰਦਾ, ਸਵੇਰੇ ਵੀ ਤੇ ਸ਼ਾਮ ਵੀ। ਅਖੇ ਹੈਂ, ਉਮਰ ਵੰਜਾ ਬੈਠੇ, ਜਿਹੜੀ ਐਵੇਂ ਬੀਤ ਗਈ ਹੈ ਉਹਦਾ ਲੇਖਾ ਹੁਣ ਕੌਣ ਦੇਵੇਗਾ? ਉਸ ਦਿਨ ਤੋਂ ਮੁੜ ਖੁੰਝਾਇਆ ਨਹੀਂ। ਸਾਧ ਸੰਗਤ ਬੋਲੋ ਸ੍ਰੀ। ਤੋ ਇਹ ਮਹਾਤਮ ਸੰਗਤ ਦਾ ਹੈ, ਜਿਹਨੂੰ ਸਾਹਿਬ ਆਖਦੇ ਨੇ, ਸੰਗਤ ਕੋ ਗੁਣ ਬਹੁਤ ਅਧਿਕਾਈ, ਪਰ ਸੂਆ ਗਨਕ ਉਧਾਰੇ, ਏਕ ਨਿਮਖ ਮਨ ਮਾਹੇ ਅਰਾਧੇ। ਇੱਕ ਨਿਮਖ ਮਾਤਰ। ਕਿਸ ਨੇ? ਹਾਥੀ ਨੇ। ਏਕ ਨਿਮਖ ਮਨ ਮਾਹੇ ਅਰਾਧੇ, ਗਜ ਪਤ ਪਾਰ ਉਤਾਰੇ। ਇੱਕ ਨਿਮਖ ਮਾਤਰ ਹਾਥੀ ਨੇ ਅਰਾਧਿਆ ਤੇ ਪਾਰ ਉਤਰਿਆ। ਕੌਣ ਸੋ ਭੇਟ ਸੁਦਾਮੇ ਲਿਆਂਦੀ, ਬੀਜ ਕੀ ਬੋਇਆ ਧੰਨੇ। ਕੌਣ ਤਪਸਿਆ ਅਜਾਮਲ ਕੀਨੀ, ਕਿਆ ਕੁਛ ਗੁਣ ਥਾ ਗੰਨੇ ਗਨਕਾ ਵਿੱਚ। ਜੇ ਇਹਨਾਂ ਦਾ ਜੀਵਨ ਦੇਖੀਏ ਤਾਂ ਕੁਛ ਨਹੀਂ, ਅੰਧਕਾਰ ਹੈ, ਅੰਧੇਰਾ ਹੈ। ਪਰ ਉਹ ਕਿਸੇ ਨਾ ਕਿਸੇ ਮਹਾਂਪੁਰਖ ਨੇ, ਸਾਈਂ ਦੇ ਪਿਆਰੇ ਨੇ, ਜਪਣ ਵਾਲੇ ਨੇ ਕੋਈ ਐਸੀ ਲੋ ਲਾਈ, ਕੋਈ ਐਸੀ ਲੋ ਜਗਾਈ ਕਿ ਜਗਮਗ ਕਰ ਉੱਠੇ। ਅੱਜ ਵੀ ਅਸੀਂ ਉਹਨਾਂ ਦਾ ਚਾਨਣ ਮਾਣ ਰਹੇ ਹਾਂ, ਉਹਨਾਂ ਤੋਂ ਚਾਨਣ ਲੈ ਰਹੇ ਹਾਂ। ਉਹ ਸਾਨੂੰ ਜਪਣ ਦੀਆਂ ਤਾਕੀਦਾਂ ਕਰਦੇ ਨਜ਼ਰ ਆ ਰਹੇ ਹਨ ਔਰ ਸੰਗਤ 'ਚ ਬੈਠੇ ਸਾਨੂੰ ਰੋਜ਼ ਦਰਸ਼ਨ ਦਿੰਦੇ ਹਨ। ਸਾਹਿਬ ਆਖਦੇ ਨੇ, ਕਿਤੇ ਮੇਰੀ ਅੱਖ ਨਾਲ ਵੇਖੋ, ਅੱਜ ਜਿਤਨੇ ਬੈਠੇ ਹਨ ਕੌਣ ਕੌਣ ਆ, ਤੁਹਾਡੇ ਵਿੱਚ ਹੀ ਕਿਤੇ ਨਾ ਕਿਤੇ ਹਨੂਮਾਨ ਬੈਠਾ ਹੋਵੇਗਾ। ਉਹਨੂੰ ਪਤਾ ਅੱਜ ਕਥਾ ਰਾਮ ਜੀ ਦੀ ਹੋਣੀ ਹੈ ਤੇ ਮੇਰੇ ਕੰਨ ਪਿਆਸੇ ਹਨ। ਉਹ ਕੋਈ ਨਾ ਕੋਈ ਰੂਪ, ਬਾਬਾ ਜੀ ਆਖਦੇ ਸਨ, ਹਰਮੰਦਰ ਸਾਹਿਬ ਜਾਓ ਨਾ ਬਈ, ਪਰਕਰਮਾ ਕਰਦਿਆਂ ਕਦੀ ਕੋਈ ਕੱਖ ਚੁੱਭ ਜਾਂਦਾ ਹੈ, ਕੋਈ ਰੋੜ ਚੁੱਭ ਜਾਂਦਾ ਹੈ ਪੈਰ ਨੂੰ, ਉਹ ਨਾ ਕੱਖ ਹੁੰਦਾ ਹੈ ਨਾ ਰੋੜ ਹੁੰਦਾ ਹੈ, ਅਖੇ ਕੋਈ ਦੇਵਤਾ ਰੂਪ ਵਟਾ ਕੇ ਪਿਆ ਹੁੰਦਾ ਹੈ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਯਾਤਰੂ ਦੇ ਚਰਨਾਂ ਦੀ ਧੂੜ ਲੈਣ ਵਾਸਤੇ।
ਸਾਨੂੰ ਜਾਪਦਾ ਜਿਵੇਂ ਕੋਈ ਰੋੜ ਪਿਆ ਜਾਂ ਕੋਈ ਕੱਖ ਹੈ, ਪਰ ਨਹੀਂ, ਆਖਿਓ ਕੋਈ ਦੇਵਤਾ ਰੂਪ ਵਟਾ ਕੇ ਪਰਕਰਮਾ ਵਿੱਚ ਪਿਆ ਹੁੰਦਾ ਹੈ। ਗੁਰੂ ਰਾਮਦਾਸ ਪਾਤਸ਼ਾਹ ਦੇ ਤੁਠੈ ਤਾਂ ਗੁਰਸਿੱਖਾਂ ਕੀ ਹਰ ਧੂੜ ਦੇ। ਤੇਰੇ ਸਿੱਖ ਪਿਆਰੇ ਜੋ ਤੇਰੀ ਯਾਤਰਾ ਨੂੰ ਆਉਂਦੇ ਹਨ, ਸਿਦਕ ਭਰੋਸੇ ਵਾਲੇ ਸਾਰੇ ਨਹੀਂ ਹੁੰਦੇ। ਉਹਨਾਂ ਵਿੱਚ ਕੋਈ ਵਿਰਲਾ ਹੁੰਦਾ ਹੈ ਜਿਹਦੇ ਨਾਲ ਉਹ ਦੇਵਤੇ ਵੀ ਆਪ ਨੂੰ ਵਡਭਾਗਾ ਸਮਝਦੇ, ਦੇਵਤੇ ਵੀ ਉਸ ਦੇ ਚਰਨਾਂ ਦੀ ਧੂੜ ਲੈ ਕੇ ਤੇ ਸਮਝਦੇ ਹਨ ਅਸੀਂ ਆਣ ਕੇ ਕੋਈ ਲਾਭ ਲਿਆ ਹੈ, ਕੋਈ ਲਾਭ ਉਠਾਇਆ ਹੈ। ਇਸੇ ਤਰ੍ਹਾਂ ਸੰਗਤ ਵਿੱਚ ਕਈ ਹੀਰੇ ਇਹੋ ਜਿਹੇ ਹੁੰਦੇ ਹਨ ਜਿਹਦੀ ਚਮਕ ਦਮਕ ਨਾਲ ਜਿਹੜੇ ਪਾਸਿਓਂ ਸਾਨੂੰ ਉਹਨਾਂ ਦੀ ਕੋਈ ਕਿਰਨ ਪਵੇਗੀ, ਸਾਡਾ ਮਨ ਜਗਮਗਾ ਜਾਏਗਾ। ਇਸ ਵਾਸਤੇ ਸੰਗਤ ਵਿੱਚ ਆਵਣਾ ਔਰ ਆ ਕੇ ਨਾਮ ਜਪਣਾ ਇਹ ਬਾਣੀ ਦਾ ਸਿਧਾਂਤ ਹੈ ਔਰ ਇਹ ਗੁਰੂ ਨਾਨਕ ਦੀ ਤਾਕੀਦ ਹੈ। ਜੋ ਕੋਈ ਮਾਈ ਭਾਈ ਸੁਬਹ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸੰਗਤ ਵਿੱਚ ਘੜੀ ਅੱਧੀ ਆਣ ਕੇ ਬਹਿੰਦਾ ਹੈ, ਭਾਈ ਸਾਹਿਬ ਆਖਦੇ ਨੇ ਮੇਰੀ ਗਵਾਹੀ ਲਿਖ ਲਓ ਕਿ ਆਠ ਹੀ ਪਹਿਰ 60 ਘੜੀ ਮੇ ਜੋ ਇੱਕ ਘੜੀ, ਅੱਠਾਂ ਪਹਿਰਾਂ 60 ਘੜੀਆਂ ਵਿੱਚੋਂ ਇੱਕ ਘੜੀ, ਇਹ ਘੜੀ ਵੀ ਕੋਈ ਵੱਡੀ ਗੱਲ ਹੈ। ਜੇ ਨਹੀਂ ਫੁਰਸਤ ਮਿਲਦੀ ਹੈ ਕਿ ਥੋੜਾ ਥੋੜਾ ਵਕਤ ਬਚਾ ਲੈ, 2-4 ਮਿੰਟ ਰੋਟੀ ਚੋਂ ਕੱਢ ਲੈ, ਕਿੰਨਾ ਕਿੰਨਾ ਚਿਰ ਬਹਿ ਕੇ ਖਾਈ ਜਾਂਦਾ, ਤੂੰ 10 ਮਿੰਟ ਵਿੱਚੋਂ ਕੱਢ ਲੈ ਸਤਸੰਗ ਵਾਸਤੇ, ਕੁਝ ਵਕਤ ਸੌਣ ਚੋਂ ਬਚਾ ਲੈ। ਜਿਨ੍ਹਾਂ ਕੁਝ ਕਰਨਾ ਹੁੰਦਾ ਉਹ ਸੋਚਦੇ ਹਨ ਨਹੀਂ, ਉਹ ਤਾਂ ਕਰਨ ਵੱਲ ਧਿਆਨ ਦਿੰਦੇ ਹਨ। ਤੂੰ ਵੀ ਬਈ ਜੇ ਕੁਝ ਕਰਨਾ ਹੈ ਤਾਂ ਹੁਣੇ ਕਰ, ਕਰ ਤੂੰ ਯਾਦ ਉਸੇ ਨੂੰ ਗੋਇਆ। ਉਹ ਦਿਲਦਾਰ ਪਿਆਰਾ ਯਾਦ ਕਰੇ ਬਿਨ ਕਦੇ ਨਾ ਹੋਸੀ ਭਵਜਲ ਤੋਂ ਛੁਟਕਾਰਾ। ਇਸ ਭਵਜਲ ਤੋਂ, ਸੰਸਾਰ ਸਾਗਰ ਤੋਂ ਪਾਰ ਨਹੀਂ ਉਤਰ ਸਕਦਾ ਜਿੰਨਾ ਚਿਰ ਨਾਮ ਨਹੀਂ ਜਪਦਾ, ਤੇ ਨਹੀਂ ਜਪ ਸਕਦਾ ਜਿੰਨਾ ਚਿਰ ਸੰਗਤ ਵਿੱਚ ਨਹੀਂ ਆਉਂਦਾ। ਤੇ ਫਿਰ ਕਦੀ ਕਦੀ ਤਾਂ ਦੂਹਰਾ ਗੱਫਾ ਮਿਲ ਜਾਂਦਾ। ਐਤਵਾਰ ਤਾਂ ਹਰ ਰੋਜ਼ ਹੀ ਮਿਲਦਾ ਹੈ, ਤੇ ਵਿੱਚ ਵਿੱਚ ਕੋਈ ਇਹੋ ਜਿਹਾ ਵੀ ਸਮਾਂ ਆ ਜਾਂਦਾ ਹੈ ਜੋ ਕੁਝ ਘੜੀਆਂ ਹੋਰ ਵੀ ਸਾਨੂੰ ਪ੍ਰਾਪਤ ਹੋ ਜਾਂਦੀਆਂ ਹਨ। ਜਿਵੇਂ ਅੱਜ ਆ ਮੋਤੀਆ ਖਾਨ ਪਿਸ਼ੌਰੀ ਗੁਰਦੁਆਰੇ ਵਿੱਚ ਸੰਪਟ ਅਖੰਡ ਪਾਠ ਅੱਜ ਸੰਪੂਰਨ ਹੋ ਰਿਹਾ। ਹਰ ਸਾਲ ਕਰਦੇ ਹਨ।
ਕੋਈ 2-3 ਸਾਲਾਂ ਤੋਂ ਤਾਂ ਮੈਂ ਜਾ ਰਿਹਾ ਹਾਂ। ਇਸ ਵਾਰ ਵੀ ਆਏ ਸਨ, ਸਾਲ ਹੋ ਗਿਆ, ਮੈਨੂੰ ਤੇ ਜਾਪਿਆ ਹੀ ਨਹੀਂ ਵੀ ਸਾਲ ਬੀਤ ਗਿਆ। ਮੈਂ ਤਾਂ ਸਮਝਦਾ ਇਹ ਸਾਲਾਨਾ ਸਮਾਗਮ ਸਾਨੂੰ ਇਹ ਦੱਸਣ ਵਾਸਤੇ ਆਉਂਦੇ ਹਨ ਕਿ ਤੇਰੀ ਜ਼ਿੰਦਗੀ ਚੋਂ ਇੱਕ ਸਾਲ ਚਲਾ ਗਿਆ, ਇੱਕ ਸਾਲ ਤੇਰਾ ਬੀਤ ਚੁੱਕਾ ਹੈ। ਇਸ ਵਾਸਤੇ ਇਹ ਸਾਲਾਨਾ ਜੱਗ ਹੁੰਦੇ ਹਨ, ਦੀਵਾਨ ਹੁੰਦੇ ਹਨ, ਦਿਨ ਆਉਂਦੇ ਹਨ ਕਿ ਸਾਨੂੰ ਇਹ ਚੇਤਾ ਰਹੇ ਕਿ ਇੱਕ ਸਾਲ ਹੋਰ ਚਲਾ ਗਿਆ। ਜੇ ਇਸ ਸਾਲ ਵਿੱਚ ਪਿੱਛੇ ਕੁਛ ਨਹੀਂ ਕੀਤਾ ਤਾਂ ਅੱਗੋਂ ਕੁਛ ਕਰ ਲਈਏ। ਮੈਂ ਆਖਿਆ ਸਾਲ ਹੋ ਗਿਆ, ਜਾਪਦਾ ਹੀ ਨਹੀਂ। ਕਹਿਣ ਲੱਗੇ ਜੀ ਇਸੇ ਮਹੀਨੇ ਹੁੰਦਾ। ਤੋ ਅੱਜ ਹੁਣੇ ਕੀਰਤਨ ਸਮਾਪਤੀ ਤੋਂ ਬਾਅਦ 11 ਵਜੇ ਦੇ ਕਰੀਬ ਉੱਥੇ ਦਾਸ ਨੇ ਜਾਣਾ ਹੈ। ਤੁਹਾਨੂੰ ਬਈ ਜਿਨ੍ਹਾਂ ਨੂੰ ਫੁਰਸਤ ਹੋਵੇ, ਬੜੀ ਸੇਵਾ ਕਰਨ ਵਾਲੇ ਗੁਰਮੁਖ ਹਨ, ਬੜੇ ਪਿਆਰ ਵਾਲੇ ਹਨ। ਇੱਕ ਭਾਈ ਜੋਗਾ ਸਿੰਘ ਪਿਸ਼ਾਵਰ ਗਿਆ ਤੇ ਰੰਗ ਲਾ ਦਿੱਤੇ। ਆ ਸਾਰੇ ਉਸ ਭਾਈ ਜੋਗਾ ਸਿੰਘ ਤੋਂ ਵਰਸਾਏ ਹਨ। ਭਾਈ ਜੋਗਾ ਸਿੰਘ ਸਾਹਿਬ ਇੱਕ ਸਿੱਖ ਬਾਬਾ ਜੀ ਤਾਈਏ ਤਾਂ ਕਹਿੰਦੇ ਸਨ, ਭਾਈ ਜੀ ਭਾਈ ਜੀ। ਇੱਕ ਦਿਨ ਮੈਨੂੰ ਕਹਿਣ ਲੱਗੇ, ਪ੍ਰਸੰਗ ਸੁਣਿਆ ਭਾਈ ਜੋਗਾ ਸਿੰਘ ਦਾ, ਤੇ ਬੜੇ ਗਦਗਦ ਹੋਏ, ਬੜੇ ਪ੍ਰਸੰਨ ਹੋਏ, ਤੇ ਫਿਰ ਮੈਨੂੰ ਤੱਕ ਕੇ ਕਹਿਣ ਲੱਗੇ, ਭਾਈ ਜੀ ਭਾਈ ਜੀ, ਸਿੱਖਾਂ ਦੀਆਂ ਸਾਖੀਆਂ ਕਰਕੇ ਰੋਟੀਆਂ ਖਾਣਾ, ਜੇ ਕਿਤੇ ਇਹੋ ਜਿਹਾ ਸਿੱਖ ਆਪ ਬਣ ਜਾਵੇ। ਕਿਉਂਕਿ ਸਾਖੀਆਂ ਕਰਨੀਆਂ ਹੀ ਇਸੇ ਵਾਸਤੇ ਹਨ ਕਿ ਕੋਈ ਉਹਨਾਂ ਦਾ ਗੁਣ ਸਾਨੂੰ ਨਸੀਬ ਹੋਵੇ। ਕਹਾਣੀਆਂ ਬਾਬਾਣੀਆਂ ਪੁੱਤ ਸਪੁੱਤ ਕਰੇਨ ਇਸ ਵਾਸਤੇ ਕਿ ਆਪਣੇ ਪੁਰਖਾਂ ਦੀਆਂ ਬਾਤਾਂ ਕਰਦਿਆਂ ਸ਼ਾਇਦ ਕਿਸੇ ਵੇਲੇ ਮਨ ਵਿੱਚ ਆ ਜਾਵੇ ਕਿ ਆਹ ਗੱਲ ਚੰਗੀ ਆ, ਮੈਂ ਵੀ ਧਾਰ ਲਵਾਂ। ਭਾਈ ਜੋਗਾ ਸਿੰਘ, ਇੱਕ ਭਾਈ ਜੋਗਾ ਸਿੰਘ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਤੋਂ ਵਰਸਾਇਆ, ਤੇ ਇਸ ਵੇਲੇ ਕਿਤਨੇ ਭਾਈ ਜੋਗਾ ਸਿੰਘ ਬੈਠੇ। ਇਹ ਬੀਜ ਹੈ ਨਾ, ਅੱਗੇ ਅੱਗੇ ਬੀਜਿਆ ਜਾ ਰਿਹਾ। ਬੰਬਈ ਜਾਂਦੇ ਆ ਭਾਈ ਜੋਗਾ ਸਿੰਘ ਦਾ ਦਰਬਾਰ, ਬੇਅੰਤ ਸੰਗਤ, ਇੱਥੇ ਭਾਈ ਜੋਗਾ ਸਿੰਘ ਦਾ ਦਰਬਾਰ, ਜਿੱਥੇ ਜਿੱਥੇ ਕੋਈ ਪਿਸ਼ੌਰ ਨਿਵਾਸੀ ਬੈਠਾ ਭਾਈ ਜੋਗਾ ਸਿੰਘ ਦਾ ਦਰਬਾਰ ਬਣਾ ਕੇ ਰੰਗ ਲਾਈ ਬੈਠਾ। ਇਹ ਵੀ ਦਰਬਾਰ ਭਾਈ ਜੋਗਾ ਸਿੰਘ ਦਾ ਹੈ। ਔਰ ਪਿਸ਼ੌਰੀ ਪ੍ਰੇਮੀ ਬੜੇ ਸੇਵਾਦਾਰ ਔਰ ਗੁਰਮੁਖ ਮਰ ਮਿਟਣ ਵਾਲੇ ਹਨ ਆਪਣੀ ਗੱਲ ਦੇ ਉੱਤੇ, ਆਪਣੀ ਆਨ ਦੇ ਉੱਤੇ। ਤੇ ਸੇਵਾ ਵੇਲੇ ਤੱਕੋ ਤਾਂ ਜਾਣੋ ਮਿੱਟੀ ਹੋਏ ਹੋਏ ਹਨ। ਆਪਣੇ ਆਪ ਨੂੰ ਕਿਤਨਾ ਮਿਟਾਇਆ ਹੈ। ਕਹਿਣ ਲੱਗੇ ਕਿਤਨਾ ਉਤਸ਼ਾਹ ਆਉਂਦਾ। ਦੁਕਾਨਾਂ ਬੰਦ ਕਰਕੇ 7 ਦਿਹਾੜੇ ਡਿਊਟੀਆਂ ਵੰਡੀਆਂ ਹੋਈਆਂ ਨੇ, 2-2 ਘੰਟੇ ਬੈਠੇ ਰਹੋ, ਪਾਠ ਸੁਣੋ ਬਈ। ਸਾਧ ਸੰਗਤ ਬੋਲੋ ਸ੍ਰੀ।
ਤੋ ਅੱਜ ਸਮਾਪਤੀ ਹੋ ਜਾਣੀ ਹੈ ਤੇ ਮੁੜ ਇਹ ਸਮਾਗਮ ਆਉਣੇ ਸਾਲ ਦੇ ਬਾਅਦ। ਤੇ ਉੱਥੇ ਲੰਗਰ ਗੁਰੂ ਕਾ ਵਰਤਣਾ, ਤੁਹਾਨੂੰ ਰੋਟੀ ਦੀ ਚਿੰਤਾ ਕੋਈ ਨਹੀਂ, ਤੇ ਨਾਲ ਜੇ ਸਤਸੰਗ ਦੀ ਘੜੀ ਵੀ ਮਿਲ ਜਾਏ ਫਿਰ ਤਾਂ ਕਿਆ ਹੀ ਕਹਿਣੇ। ਤੇ ਬੱਸਾਂ ਬਾਹਰ ਖੜੋਤੀਆਂ ਹਨ, ਉਹ ਲਿਆਏ ਹਨ ਸੰਗਤ ਨੂੰ ਲੈ ਜਾਣ ਵਾਸਤੇ। ਜਿਨ੍ਹਾਂ ਜਾਣਾ ਹੋਵੇ, ਜਿਨ੍ਹਾਂ ਨੂੰ ਫੁਰਸਤ ਹੋਵੇ, ਧੰਨ ਭਾਗ। ਤੇ ਫਿਰ ਰਾਤ ਨੂੰ ਤਾਂ ਬਾਬਾ ਜੀ ਦੇ।